ਸੁਖਬੀਰ ਬਾਦਲ ਸਿਆਂ, ਜਿਹੜਾ ਤੂੰ ਮੁਕਤਸਰ ਦੇ ਵਿੱਚ ਆਪਦਾ ਭਾਸ਼ਣ ਦਿੱਤਾ, ਉਹਨਾਂ ਗੱਲਾਂ ਦਾ ਮੈਂ ਜਵਾਬ ਦੇਣ ਲੱਗਿਆ। ਹੁਣ ਜਿਵੇਂ ਕੱਟਾ ਰਿੰਗਦਾ ਹੁੰਦਾ ਨਾ, ਉਵੇਂ ਤੁਸੀਂ ਸਾਰੀ ਅਕਾਲੀ ਦਲ ਜਿਹੜਾ ਰਿੰਗ ਰਿਹਾ, ਇਹ ਮੈਨੂੰ ਕਹਿਣਾ ਪਊਗਾ। ਤੁਸੀਂ ਇਹ ਕਹਿ ਰਹੇ ਆ ਕਿ ਤੁਹਾਡੀ ਖੇਤਰੀ ਪਾਰਟੀ ਆ, ਇਹਨੂੰ ਖਤਮ ਕਰ ਰਹੇ ਆ, ਇਹ ਆ ਕੇ ਬਹਿ ਗਏ ਆ, ਇਹ ਦਿੱਲੀ ਵਾਲੇ ਆ ਕੇ ਬਹਿ ਗਏ ਆ, ਇਹਨਾਂ ਕੋਲੋਂ ਬਚ ਜੋ। ਮੈਂ ਪੰਜ ਮਿੰਟ ਗੱਲਾਂ ਕਰੂੰਗਾ, ਪੰਜਾਂ ਮਿੰਟਾਂ ਦੇ ਵਿੱਚ ਉਹ ਗੱਲਾਂ ਦੱਸ ਦੂੰਗਾ ਜਿਹੜੀਆਂ ਕਦੇ ਤੂੰ ਗੱਲਾਂ ਮਹਿਸੂਸ ਨਹੀਂ ਕੀਤੀਆਂ। ਜੇਕਰ ਇਹ ਦਿੱਲੀ ਵਾਲੇ ਸੀਗੇ ਤੇ ਜੇਕਰ ਪੰਜਾਬ ਦੇ ਲੋਕਾਂ ਨੇ ਜਿਤਾਇਆ, ਤਾਂ ਜਦੋਂ ਘਰ ਦੇ ਮਾਲਕ ਨੂੰ ਘਰੋਂ ਬਾਹਰ ਕੱਢਿਆ ਜਾਵੇ, ਇਹਦਾ ਮਤਲਬ ਇਹ ਹੁੰਦਾ ਕਿ ਉਹ ਬੰਦਾ ਕੰਮ ਚੋਰ ਆ, ਉਹ ਕੰਮ ਨਹੀਂ ਕਰਦਾ। ਇਹਦਾ ਮਤਲਬ ਉਹ ਆ ਕਿ ਉਹ ਬੇਈਮਾਨ ਆ, ਉਹ ਘਰ ਤੇ ਕੋਈ ਨਾ ਕੋਈ ਕੰਮ ਕਰ ਰਿਹਾ, ਉਹਨੂੰ ਬੇਦਖਲ ਤਾਂ ਕੀਤਾ ਜਾਂਦਾ। ਤੈਨੂੰ ਪੰਜਾਬ ਦੇ ਲੋਕਾਂ ਨੇ ਤਾਂ ਬੇਦਖਲ ਕੀਤਾ, ਹਲੇ ਤੱਕ ਤੂੰ ਸਮਝਿਆ ਨਹੀਂਗਾ। ਹੁਣ ਤੂੰ ਕਹਿ ਰਿਹਾ ਕਿ ਨਾ ਤਾਂ ਜਦੋਂ ਆ ਗੜੇ ਆਉਂਦੇ ਆ, ਨਾ ਤੁਹਾਨੂੰ ਉਦੋਂ ਪੈਸੇ ਮਿਲਦੇ ਆ, ਨਾ ਜਦੋਂ ਹੜ੍ਹ ਆਉਂਦੇ ਆ, ਨਾ ਤੁਹਾਨੂੰ ਉਦੋਂ ਪੈਸੇ ਮਿਲਦੇ ਆ। ਮੈਂ ਸੁਖਬੀਰ ਸਾਹਿਬ ਜੀ, ਇੰਨੀਆਂ ਗੱਲਾਂ ਦੇ ਮੈਂ ਤੁਹਾਨੂੰ ਜਵਾਬ ਦੇ ਦੇਵਾਂ ਕਿ ਇਹੋ ਜਿਹੇ ਬੀ ਤਾਂ ਤੁਹਾਡੇ ਵੀ ਆਉਂਦੇ ਰਹੇ ਆ। ਜੇਕਰ ਤੁਸੀਂ ਕਿਸਾਨਾਂ ਦਾ ਚੰਗਾ ਕੀਤਾ ਹੁੰਦਾ, ਤੁਸੀਂ ਮਜ਼ਦੂਰਾਂ ਦਾ ਚੰਗਾ ਕੀਤਾ ਹੁੰਦਾ, ਤੁਸੀਂ ਦੁਕਾਨਦਾਰਾਂ ਦਾ ਚੰਗਾ ਕੀਤਾ ਹੁੰਦਾ, ਲੋਕਾਂ ਦਾ ਦਿਮਾਗ ਨਹੀਂ ਖਰਾਬ ਸੀ ਕਿ ਤੁਹਾਡੀ ਸਰਕਾਰ ਦੋ ਵਾਰੀ ਹਰਾ ਦਿੰਦੇ, ਤੇ ਲੋਕਾਂ ਨੇ ਆਪਦਾ ਫਰਜ਼ ਨਿਭਾ ਕੇ ਤੁਹਾਨੂੰ ਦੋ ਵਾਰੀ ਜਿਤਾਇਆ ਵੀ ਆ। ਸੁਖਬੀਰ ਸਾਹਿਬ, ਆ ਤੁਹਾਡੀਆਂ ਗੱਲਾਂ ਹੀ ਮੈਂ ਸੁਣੀ ਜਾਂਦਾ ਤੇ ਗੱਲਾਂ ਦੇ ਵਿੱਚੋਂ ਇਹ ਕੱਢਿਆ, ਅਖੇ ਸ਼ਰਾਬ ਦੇ ਵਿੱਚੋਂ ਸੌ ਕਰੋੜ ਰੁਪਏ ਦਾ ਘੁਟਾਲਾ ਹੁੰਦਾ ਆ, ਤਿੰਨ ਤਿੰਨ ਸੌ ਕਰੋੜ ਰੁਪਏ ਦਾ ਘੁਟਾਲਾ ਹੋ ਜਾਂਦਾ, ਇਹਨੇ ਐ ਕਰਤਾ, ਇਹਨੇ ਆਹ ਕਰਤਾ। ਓ ਯਾਰ ਛੱਡੋ ਯਾਰ। ਫੇਰ ਤੂੰ ਇਹ ਕਹਿ ਰਿਹਾ ਕਿ ਜਿਹੜਾ ਨਸ਼ਾ, ਉਹ ਮੈਂ ਆਪਦੇ ਐਸਐਸਪੀਆਂ ਤੋਂ ਪੁੱਛਿਆ, ਫਲਾਣੇ ਤੋਂ ਪੁੱਛਿਆ, ਟਿਉਂਕੇ ਤੋਂ ਪੁੱਛਿਆ, ਉਹ ਕਹਿੰਦੇ ਜੀ ਇਹਨਾਂ ਦੇ ਐਮਐਲਏ ਵਿਕਾ ਰਹੇ ਆ, ਉਹਨਾਂ ਦਾ ਮਹੀਨਾ ਬੰਨਿਆ ਹੋਇਆ, ਉਹ ਮਹੀਨਾ ਇਹਨਾਂ ਨੇ ਬੰਨਿਆ ਹੋਇਆ ਜਿਹੜੇ ਨਸ਼ਾ ਵੇਚਦੇ ਆ, ਕਿਸੇ ਨਾਲ ਚਾਰ ਲੱਖ, ਕਿਸੇ ਨਾਲ ਪੰਜ ਲੱਖ ਬੰਨਿਆ ਹੋਇਆ। ਤੁਹਾਡੇ ਘਰਾਂ ਦੇ ਵਿੱਚ ਨਸ਼ਾ ਇਹਨਾਂ ਨੇ ਘਰੇ ਵਾੜਤਾ। ਤੁਹਾਡੀ ਸਰਕਾਰ ਵੇਲੇ ਵੀ ਇਹ ਜਿਹੜਾ ਚਿੱਟਾ ਚੱਲਿਆ, ਤੁਸੀਂ ਬੰਦ ਕਿਉਂ ਨਹੀਂ ਕਰਾ ਸਕੇ? ਨਾਲੇ ਸੁਖਬੀਰ ਬਾਦਲ ਫਿਰੋਜ਼ਪੁਰ ਦਾ ਐਮਪੀ ਆ ਤੇ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡੇ ਦੀ ਐਮਪੀ ਆ। ਬਠਿੰਡਾ ਤੇ ਫਿਰੋਜ਼ਪੁਰ ਪੰਜਾਬ 'ਚ ਹੀ ਪੈਂਦਾ, ਨੌ ਹਲਕੇ ਪੈਂਦੇ ਆ ਫਿਰੋਜ਼ਪੁਰ ਦੇ ਵਿੱਚ। ਲਗਭਗ ਤੁਸੀਂ ਇਹਨਾਂ ਨੌ ਹਲਕਿਆਂ ਦੇ ਵਿੱਚ ਤੁਹਾਡੇ ਸਾਰੇ ਦੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬੈਠੇ ਆ, ਹਰ ਪਿੰਡ ਦੇ ਵਿੱਚ ਲੀਡਰ ਬੈਠੇ ਆ। ਜਾ ਜੇ ਤੂੰ ਪੰਜਾਬ ਦਾ ਭਲਾ ਕਰਾਉਣ ਨੂੰ ਫਿਰਦਾ ਤਾਂ ਤੇਰੇ ਨਾਲ ਖੜਾਂਗੇ। ਪਹਿਲਾਂ ਤੂੰ ਹਰ ਪਿੰਡ ਦੇ ਵਿੱਚੋਂ ਆਪਦੇ ਲੀਡਰਾਂ ਨੂੰ ਇਹ ਕਹਿ ਕੇ ਪਿੰਡਾਂ ਦੇ ਵਿੱਚੋਂ ਚਿੱਟਾ ਬੰਦ ਕਰਾਓ। ਜਦੋਂ ਤੇਰੀ ਸਰਕਾਰ ਸੀ, ਥਾਣੇ ਕਚਹਿਰੀਆਂ ਦੇ ਵਿੱਚ ਉਹਨਾਂ ਨੂੰ ਸਲੂਟ ਵੱਜਦੇ ਸੀਗੇ। ਉਹ ਅੱਜ ਵੀ ਤੇਰੇ ਲੀਡਰਾਂ ਦਾ ਦਬਕਾ ਚੱਲਦਾ।
ਆ ਅੱਜ ਵੀ ਸੁਖਬੀਰ ਸਿੰਘ ਦਬਕਾ ਚੱਲਦਾ, ਕਿਉਂ ਨਹੀਂ ਤੁਸੀਂ ਆ ਭਲਾ ਪੰਜਾਬ ਦਾ ਕਰਦੇ? ਜੇਕਰ ਤੁਸੀਂ ਸਾਡੀ ਖੇਤਰੀ ਪਾਰਟੀ ਸੀ ਤਾਂ ਤੁਸੀਂ ਖੇਤਰ ਦਾ ਭਲਾ ਕਰਨਾ ਸੀ, ਨਾ ਕਿ ਗੱਡੀਆਂ ਚੰਗੀਆਂ ਲੈਣੀਆਂ ਸੀ। ਰੇਤੇ ਬੈਨ ਤੁਹਾਡੇ ਵਾਰੀ ਵੀ ਹੁੰਦੇ ਰਹੇ ਆ, ਆ ਲੋਕਾਂ ਦੇ ਕੰਮ ਤੁਹਾਡੇ ਵਾਰੀ ਵੀ ਰੁਕਦੇ ਰਹੇ ਆ। ਜਦੋਂ ਪੰਜ ਸਾਲਾਂ ਦਾ ਫੇਰ ਤੈਨੂੰ ਇਸ ਪੰਜਾਬ ਦਾ, ਕਹਿਣ ਤੋਂ ਭਾਵ ਮੇਰੀ ਤਾਂ ਬੋਲੀ ਹੈਗੀ ਪੁੱਠੀ ਜੀ, ਫੇਰ ਤੈਨੂੰ ਇੱਥੋਂ ਜਦੋਂ ਬਣਾਤਾ ਨਾ ਜੱਜ ਬਣਾਤਾ, ਤੈਨੂੰ ਕਹਿਣਾ ਤਾਂ ਮੈਂ ਕੁਝ ਹੋਰ ਸੀ ਵੀ ਜਦੋਂ ਤੈਨੂੰ ਸਿੱਧੇ ਤੌਰ ਤੇ ਕਹਿ ਲਾ ਭਰਾਵਾ, ਜਿਹੜਾ ਪੰਜਾਂ ਸਾਲਾਂ ਵਾਸਤੇ ਪ੍ਰਾਹੁਣਾ ਜਿਹੜਾ ਮੁੱਖ ਮੰਤਰੀ ਬਣਾਉਂਦੇ ਨਾ, ਉਹ ਪ੍ਰਾਹੁਣਿਆਂ ਤਰ੍ਹਾਂ ਰੁੱਸਦਾ ਤੇ ਪ੍ਰਾਹੁਣਿਆਂ ਤਰ੍ਹਾਂ ਤੰਗ ਕਰਦਾ। ਮਾਫੀ ਚਾਹੁੰਦਾ ਨਾਲੇ ਹੁਣੇ ਮੈਂ ਗੱਲ ਕਹਿਣ ਲੱਗਿਆ, ਜਦੋਂ ਤੈਨੂੰ ਮੁੱਖ ਮੰਤਰੀ ਬਣਾਤਾ ਉਦੋਂ ਤੂੰ ਵੀ ਪੰਜਾਬ ਦੇ ਲੋਕਾਂ 'ਚ ਥਿਆਉਂਦਾ ਨਹੀਂਗਾ। ਫਿਰ ਤੂੰ ਇਹ ਕਿਹਾ ਗੜੇ ਆਏ ਮੀਂਹ ਆਏ, ਕੇਜਰੀਵਾਲ ਥਿਆਇਆ ਕਿਤੇ? ਉਹ ਥਿਆਇਆ ਤਾਂ ਤੂੰ ਵੀ ਨਹੀਂਗਾ, ਪਹਿਲਾਂ ਤੁਸੀਂ ਵੀ ਨਹੀਂ ਥਿਆਉਂਦੇ ਸੀ। ਬਕੈਣ ਵਾਲੇ ਜਦੋਂ ਜਿਹੜਾ ਕਹਿ ਲਓ ਜਦੋਂ ਭੁਚਾਲ ਜਿਹਾ ਆਇਆ ਤੇ ਲੋਕਾਂ ਦੇ ਘਰ ਡਿੱਗੇ ਆ, ਤੂੰ ਪੰਜ ਲੱਖ ਰੁਪਈਆ ਕਹਿ ਗਿਆ ਡੀਸੀ ਸਾਹਿਬ ਨੂੰ, ਕਿ ਉਦੋਂ ਬਾਅਦ ਪੁੱਛਿਆ ਉਹਨਾਂ ਨੂੰ ਪੰਜ ਲੱਖ ਮਿਲ ਗਿਆ ਕਿ ਨਹੀਂ ਮਿਲਿਆ? ਉਹ ਮੁਕਤਸਰ ਦੀਆਂ ਰੇਲੀਆਂ ਦੇ ਵਿੱਚ ਜਾ ਕੇ ਤੁਸੀਂ ਆ ਓਨਾ ਚਿਰ ਪੰਜਾਬ ਦੇ ਲੋਕਾਂ ਦਾ ਭਲਾ ਨਹੀਂ ਹੋ ਸਕਦਾ ਜਿੰਨਾ ਚਿਰ ਤੇਰੇ ਭਾਸ਼ਣਾਂ ਦੇ ਅੱਗੇ ਹਜ਼ਾਰਾਂ ਕੁਰਸੀਆਂ ਲੱਗੀਆਂ ਹੋਣਗੀਆਂ, ਚਾਹੇ ਕਿਸੇ ਲੀਡਰ ਦੇ ਅੱਗੇ ਵੀ ਜਦੋਂ ਹਜ਼ਾਰਾਂ ਕੁਰਸੀਆਂ ਤੇ ਬੈਠੇ ਲੋਕ ਬੈਠੇ ਹੋਣਗੇ ਪੰਜਾਬ ਦੇ, ਓਨਾ ਚਿਰ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਸੁਖਬੀਰ ਸਿੰਘ, ਪੰਜਾਬ ਦਾ ਭਲਾ ਕਰਾਉਣਾ ਤਾਂ ਕਰਾ। ਉਹ ਤੇਰੇ ਵਾਰੀ ਵੀ ਸਕੂਲਾਂ 'ਚ ਟੀਚਰ ਪੂਰੇ ਨਹੀਂ ਹੁੰਦੇ ਸੀ, ਤੇਰੇ ਵਾਰੀ ਵੀ ਡੀਸੀ ਦਫ਼ਤਰਾਂ 'ਚ ਪੰਜਾਬ ਦੇ ਗਰੀਬ ਲੋਕਾਂ ਦੇ ਕੰਮ ਨਹੀਂ ਹੁੰਦੇ ਸੀ, ਤੇਰੇ ਵਾਰੀ ਵੀ ਥਾਣੇ ਕਚਹਿਰੀਆਂ ਦੇ ਵਿੱਚ ਇੱਕ ਅੱਧਾ ਲੀਡਰ ਚਾਹੀਦਾ ਹੁੰਦਾ ਸੀ। ਉਹ ਲੋਕ ਤਾਂ ਮਰ ਗਏ, ਉਹ ਤੁਹਾਨੂੰ ਜਿਤਾਉਂਦੇ ਮਰ ਗਏ, ਤੁਹਾਨੂੰ ਹਰਾਉਂਦੇ ਮਰ ਗਏ, ਪੰਜਾਬ ਦੇ ਲੋਕਾਂ ਦੇ ਪੱਲੇ ਕੱਖ ਨਹੀਂ ਪਿਆ। ਜੇ ਤੁਸੀਂ ਵਾਕਈ ਖੇਤਰ ਦੀ ਪਾਰਟੀ ਸੀ ਤਾਂ ਤੁਹਾਡਾ ਜਿਹੜਾ ਮਜੀਠੀਆ ਰਿਸ਼ਤੇਦਾਰ, ਜਿਹਦੇ ਕੋਲ ਕਹਿੰਦੇ ਰੇਂਜ ਰੋਵਰ ਤੱਕ ਦੀਆਂ ਗੱਡੀਆਂ, ਉਹ ਭਰਾਵੋ ਜਿਨ੍ਹਾਂ ਨੇ ਪੰਜਾਬ ਨੂੰ, ਜਿਨ੍ਹਾਂ ਨੇ ਸੂਬੇ ਨੂੰ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣਾ ਹੁੰਦਾ, ਉਹਨਾਂ ਕੋਲ ਸਾਈਕਲ ਹੁੰਦੇ ਆ, ਉਹਨਾਂ ਕੋਲ ਗੱਡੀਆਂ ਨਹੀਂ ਹੁੰਦੀਆਂ। ਹਾਂ, ਬੇਸ਼ੱਕ ਦੀ ਗੱਡੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿੰਨਾ ਜਿੰਨਾ ਦਾ ਕਹਿ ਲੋ ਕਬੀਲਾ ਮਾੜਾ ਹੋ ਜੇ, ਕਹਿਣ ਤੋਂ ਭਾਵ ਪੰਜਾਬ ਮਾੜਾ ਸੀ, ਨਸ਼ੇ ਦੇ ਵਿੱਚ ਮਰਿਆ, ਤੇਰੇ ਵਾਰੀ ਵੀ ਵੀਜ਼ੇ ਲੱਗਣੇ ਸ਼ੁਰੂ ਹੋ ਗਏ, ਤੁਸੀਂ ਕਿਉਂ ਨਹੀਂ ਰੋਕਿਆ? ਕਿਹੜੀ ਗੱਲੋਂ ਨਹੀਂ ਰੋਕਿਆ? ਫਿਰ ਤੁਸੀਂ ਇਹ ਕਿਹਾ ਕਿ ਯੂਪੀ ਬਿਹਾਰ ਤੋਂ ਉਧਰ ਇੱਥੇ ਕੰਮ ਕਰਨ ਆਉਂਦੇ ਆ, ਪਰ ਆਪਣੇ ਜਿਹੜੇ ਇਹਨਾਂ ਦੀ ਸਰਕਾਰ ਦੇ ਵਿੱਚ ਜਿਹੜੇ ਲੋਕ ਆ, ਜਿਹੜੇ ਵਪਾਰੀ ਆ, ਉਹ ਜਾ ਕੇ ਫੈਕਟਰੀਆਂ ਉਧਰ ਖੋਲਦੇ ਆ। ਤੇਰੇ ਵਾਰੀ ਇੱਕ ਵੀ ਬੰਦਾ ਗਿਣਾ ਕਿਹੜੀ ਇੱਥੇ ਬੂਟਾਂ ਦੀ ਫੈਕਟਰੀ ਸੀ, ਕੀ ਕੀਤਾ ਜਲਾਲਾਬਾਦ ਹਲਕੇ ਦੇ ਵਾਸਤੇ, ਕੀ ਕੀਤਾ?
ਦੋ ਲੱਖ ਗਿਆਰਾਂ ਹਜ਼ਾਰ ਨੌ ਸੌ ਅਠਤਾਲੀ ਵੋਟਾਂ ਇਸ ਹਲਕੇ ਦੀਆਂ। ਮੈਨੂੰ ਦੱਸ ਦੇ ਸੋਹਣਿਆ ਪਿਆਰਿਆ ਵੀਰਾ, ਇਹਨਾਂ ਦੋ ਲੱਖ ਗਿਆਰਾਂ ਹਜ਼ਾਰ ਨੌ ਸੌ ਅਠਤਾਲੀ ਲੋਕਾਂ ਵਾਸਤੇ ਤੂੰ ਕੀ ਕੀਤਾ? ਤੇਰੇ ਲੀਡਰਾਂ ਦੇ ਕੋਲ ਪੈਸਾ ਵੀ ਆਇਆ, ਤੇਰੇ ਲੀਡਰਾਂ ਦੇ ਕੋਲ ਗੱਡੀਆਂ ਵੀ ਆਈਆਂ, ਤੇਰੇ ਲੀਡਰ ਅੱਜ ਵੀ ਭੁੱਖੇ ਨਹੀਂ ਬੈਠੇ। ਜਿਹੜੇ ਤੈਨੂੰ ਵੋਟਾਂ ਪਾਉਣ ਵਾਲੇ ਸੀ ਅੱਜ ਵੀ ਭੁੱਖੇ ਬੈਠੇ ਆ, ਉਹ ਕੱਲ ਵੀ ਭੁੱਖੇ ਸੀ। ਉਹ ਮੈਨੂੰ ਦੱਸ ਤਾਂ ਦੇ ਭਰਾਵਾ, ਤੂੰ ਖੇਤਰੀ ਪਾਰਟੀ ਦਾ ਨਾਂ ਲੈਣਾ, ਤੂੰ ਸਾਡੇ ਖੇਤਰ ਵਾਸਤੇ ਕੀਤਾ ਕੀ ਆ? ਸਾਨੂੰ ਦੱਸ ਤਾਂ ਦੇ ਸੁਖਬੀਰ ਸਿਆਂ, ਜਿੰਨਾ ਤੈਨੂੰ ਦੁੱਖ ਆ ਓਨਾ ਸਾਨੂੰ ਦੁੱਖ ਆ ਤੇਰੀ ਪਾਰਟੀ ਖਤਮ ਹੋਣ ਦਾ। ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ, ਤੈਨੂੰ ਉਹਨਾਂ ਨੇ ਉਜਾੜਿਆ ਆ। ਤੇਰੇ ਐਸ ਜਲਾਲਾਬਾਦ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪੰਜਵੀਂ ਤੱਕ ਦੇ ਸਕੂਲ ਰਹਿ ਗਏ। ਉਹ ਤੈਨੂੰ ਪਿੰਡਾਂ ਦੇ ਲੋਕ ਰੋ ਰੋ ਮਰ ਗਏ, ਉਹ ਸਾਡੀਆਂ ਧੀਆਂ ਦੂਰ ਪੜ੍ਹਨ ਜਾਂਦੀਆਂ, ਓਏ ਅੱਠਵੀਂ ਤੋਂ ਬਾਅਦ ਸਾਡੇ ਸਕੂਲ ਨਹੀਂ ਹੈਗਾ। ਤੇਰੇ ਪਿੰਡਾਂ ਦੇ ਲੀਡਰਾਂ ਨੇ ਉਹ ਸਕੂਲ ਬਾਰ੍ਹਵੀਂ ਤੱਕ ਦੇ ਨਹੀਂ ਹੋਣ ਦਿੱਤੇ। ਉਹ ਤੈਨੂੰ ਉਹਨਾਂ ਦੇ ਸਰਾਫ ਨੇ ਮਾਰਿਆ, ਤੈਨੂੰ ਉਹਨਾਂ ਦੀ ਲੋਕਾਂ ਦੀ ਪਾਵਰ ਨੇ ਮਾਰਿਆ। ਮੈਂ ਫਿਰ ਤੋਂ ਕਹਿਣਾ ਕਿ ਸੁਖਬੀਰ ਸਾਹਿਬ, ਜ਼ੋਰ ਲਾਉਣ ਦਾ ਹੁਣ ਕੋਈ ਫਾਇਦਾ ਨਹੀਂ। ਮੈਂ ਇਹ ਕਹਿਣਾ ਕਿ ਜਿਹੜਾ ਤੁਹਾਡੇ ਕੋਲ ਪੈਸਾ ਪਿਆ ਤੁਸੀਂ ਉਹਦਾ ਲੋਕਾਂ ਤੇ ਲਾਓ। ਹਸਪੀਟਲ ਦਾ ਤੁਸੀਂ ਆ ਦਸ ਸਾਲ ਰਾਜ ਕੀਤਾ ਆ। ਲੋਕੋ, ਮੈਂ ਗਲਤ ਆ? ਸ਼੍ਰੋਮਣੀ ਅਕਾਲੀ ਦਲ ਦੇ ਮੇਰੇ ਯੋਧਿਓ, ਮੈਂ ਤੁਹਾਨੂੰ ਕਹਿਣਾ, ਜੇ ਮੈਂ ਗਲਤ ਆ ਤਾਂ ਤੁਸੀਂ ਕਹਿ ਦਿਓ ਜੀ। ਇਹਨਾਂ ਦਾ ਇਲਾਜ ਇਹਨਾਂ ਨੇ ਰਾਜ ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣਿਆ, ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣਿਆ। ਇਹ ਆਪਦੇ ਮੂੰਹੋਂ ਕਹਿੰਦਾ ਦਸ ਸਾਲ ਸਰਕਾਰ ਰਹੀ, ਉਹ ਇਹਨਾਂ ਦੇ ਕੋਲੋਂ ਆਪਦੇ ਇਲਾਜ ਵਾਸਤੇ ਹਸਪੀਟਲ ਨਹੀਂ ਬਣੇ ਤੇ ਲੋਕਾਂ ਵਾਸਤੇ ਸਵਾਹ ਬਣਾਤਾ। ਜੇਕਰ ਸਿਹਤ, ਸਿੱਖਿਆ, ਰੁਜ਼ਗਾਰ ਤੁਸੀਂ ਲੋਕਾਂ ਨੂੰ ਦਿੱਤਾ ਹੁੰਦਾ, ਇਹ ਲੋਕਾਂ ਦੇ ਕੋਲ ਸਿਹਤ, ਸਿੱਖਿਆ, ਰੁਜ਼ਗਾਰ ਪਿਆ ਹੁੰਦਾ, ਉਹ ਕਦੇ ਵੀ ਤੂੰ ਹਾਰਦਾ ਨਹੀਂ ਸੀ। ਤੁਸੀਂ ਕਿਸਾਨਾਂ ਦੇ ਵੀ ਡੰਡੇ ਮਾਰੇ, ਤੁਸੀਂ ਮਜ਼ਦੂਰਾਂ ਨੂੰ ਦਿਮਾਗੀ ਮਾਰਿਆ, ਉਹਨਾਂ ਦੀਆਂ ਧੀਆਂ ਪੜ੍ਹੀਆਂ ਲਿਖੀਆਂ, ਉਹਨਾਂ ਨੂੰ ਗਿਆਰਾਂ ਹਜ਼ਾਰ ਦੀ ਨੌਕਰੀ ਨਹੀਂ ਦਿੱਤੀ, ਇਕਵੰਜਾ ਹਜ਼ਾਰ ਦੀ ਸ਼ਗਨ ਸਕੀਮ ਦਿੱਤੀ ਵੀ ਆਪੇ ਜ਼ਿੰਦਗੀ ਦੇ ਵਿੱਚ ਉਹਨੂੰ ਇਕਵੰਜਾ ਹਜ਼ਾਰ ਦੇ ਦਿਓ ਤੇ ਖਹਿੜਾ ਛੁਡਾ ਲਓ। ਆਟਾ, ਰਾਸ਼ਨ, ਦਾਲ ਦਿੱਤਾ, ਉਹਨਾਂ ਦਾ ਪੁੱਤ ਪੜ੍ਹਿਆ ਲਿਖਿਆ ਸੀ, ਪੰਦਰਾਂ ਹਜ਼ਾਰ ਰੁਪਏ ਦੀ ਫਲੱਸ਼ ਦਿੱਤੀ। ਉਹ ਆ ਲਓ ਜੀ, ਇਹ ਪੰਦਰਾਂ ਹਜ਼ਾਰ ਚ ਬਣਾਓ ਫਲੱਸ਼। ਜਦੋਂ ਸਰਕਾਰੀ ਥਾਵਾਂ ਤੇ ਲੈਟਰਿੰਗ ਬਾਥਰੂਮ ਬਣਦੇ ਆ, ਉਹਨਾਂ ਦਾ ਲੱਖਾਂ ਰੁਪਈਆ ਬਿੱਲ ਪਾਇਆ ਜਾਂਦਾ। ਫਿਰ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਬਾਥਰੂਮ ਲੈਟਰਿੰਗ ਬਣਦਾ, ਉਹ ਲੱਖਾਂ ਰੁਪਈਆਂ 'ਚ ਤਿਆਰ ਹੁੰਦਾ, ਹਜ਼ਾਰਾਂ ਰੁਪਈਆਂ 'ਚ ਉਹਨਾਂ ਦੇ ਜਿਹੜੇ ਸ਼ਾਵਰ ਸ਼ੂਵਰ ਜੇ ਕੀ ਵੱਜਦੇ ਆ, ਉਹ ਜਿਹੜੇ ਉਹ ਕੀ ਕਹਿੰਦੇ ਆ ਆਪਣੇ ਗਰੀਬਾਂ ਚੋਂ ਜੋ ਲੱਗਣੇ ਹੋਏ ਮਹਾਰਾਜ ਲਵਾਊਗਾ ਫੁੰਭਾਰੇ ਜੇ, ਤੁਸੀਂ ਉਹ ਹਜ਼ਾਰਾਂ ਰੁਪਈਆਂ ਦੇ ਲਵਾ ਲੈਂਦੇ ਆ। ਉਹ ਭਰਾਵੋ, ਕਦੇ ਪੁੱਛੋ ਤਾਂ ਸਹੀ, ਆਖੇ ਮਾਂ ਤਾਂ ਫੋਸੀ ਫੋਸੀ ਫਿਰੇ, ਪੁੱਤ ਘੀਰੇ ਬਖਸ਼ਦਾ ਫਿਰੇ। ਉਹ ਤੇਰੇ ਨਾਲ ਗੱਡੀਆਂ ਦਾ ਕਾਫਲਾ ਚੱਲਦਿਆ ਪੰਜਾਬ ਦੇ ਯੋਧਿਆ ਸੁਖਬੀਰ ਬਾਦਲ ਜੀ, ਤੁਹਾਡੇ ਨਾਲ ਗੱਡੀਆਂ ਦਾ ਕਾਫਲਾ। ਜਦੋਂ ਸਾਡੇ ਗਰੀਬ ਲੋਕ ਤੁਰਦੇ ਆ, ਚਾਹੇ ਗਰੀਬ ਕਿਸਾਨ ਤੁਰਦਾ, ਉਹਦੇ ਨਾਲ ਉਹਦਾ ਗਵਾਂਢੀ ਨਹੀਂ ਤੁਰਦਾ। ਇਹਦਾ ਜ਼ਿੰਮੇਦਾਰ ਕੌਣ ਆ? ਤੁਸੀਂ ਕਿਉਂ ਲੋਕਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਮਾਰਿਆ? ਉਹ ਤੁਸੀਂ, ਮੈਂ ਗੱਲ ਦੱਸ ਦਿੰਨਾ, ਪੰਜਾਬ ਦੀ ਖੇਤਰੀ ਪਾਰਟੀ, ਸਾਡੇ ਪੰਜਾਬ ਦੇ ਹੀਰਿਆ, ਸਾਡੇ ਪੰਜਾਬ ਦੇ ਹੀਰਾਂ ਦੀਆਂ ਖਾਨਾਂ ਦੇ ਆ ਵੀਰਾ, ਮੈਂ ਤੈਨੂੰ ਇੱਕ ਬੇਨਤੀ ਕਰ ਦੇਵਾਂ ਕਿ ਮੇਰੀ ਬਹੁਤ ਸੋਹਣੀ ਗੱਲ ਹੈ, ਇਹਨੂੰ ਧਿਆਨ ਦੇ ਨਾਲ ਸੁਣ ਲਵੀਂ। ਕਾਸ਼ ਕਿਤੇ ਤੇਰਾ ਦਿਮਾਗ ਵੀ ਉਹਨਾਂ ਰਾਜਿਆਂ ਵਰਗਾ ਹੁੰਦਾ ਜਿਹੜੇ ਕੋਈ ਚੰਗੇ ਰਾਜੇ ਸੀ। ਜਦੋਂ ਰਾਜਾ ਆਪਦੀ ਪਰਜਾ ਦਾ ਘਾਣ ਕਰੇ, ਜਦੋਂ ਰਾਜਾ ਆਪਦੀ ਪਰਜਾ ਦਾ ਬੇੜਾ ਗਰਕ ਕਰੇ, ਉਹ ਇਹ ਸਮਝ ਲੈ ਕਿ ਮੈਂ ਬੇੜਾ ਗਰਕ ਉਹਨਾਂ ਦਾ ਨਹੀਂ, ਬੇੜਾ ਗਰਕ ਆਪਦੇ ਘਰ ਦਾ ਕਰੀ ਜਾਨਾ। ਇਸ ਕਰਕੇ ਸੁਖਬੀਰ ਸਿਆਂ, ਤੂੰ ਚੜਿਆ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦਾ ਸੀ, ਉਹਨਾਂ ਨੇ ਤੈਨੂੰ ਉਜਾੜਤਾ। ਤੂੰ ਵੀ ਦਿੱਲੀਆਂ ਦੇ ਕਹਿਣਿਆਂ 'ਚ ਚੱਲਿਆ, ਰੁਜ਼ਗਾਰ ਖੋਇਆ। ਤੁਹਾਡੇ ਕੋਲ ਜਿਹੜੇ ਸਾਡੇ ਪੰਜਾਬ ਦੇ ਯੋਧੇ, ਸਾਡੇ ਦੇਸ਼ ਦੇ ਯੋਧੇ ਸੀ, ਉਹਨਾਂ ਨੇ ਘਰ ਕੁਰਬਾਨ ਕੀਤੇ, ਆਪਦੀਆਂ ਜਾਨਾਂ ਕੁਰਬਾਨ ਕੀਤੀਆਂ। ਤੂੰ ਵੀ ਆਪਦੇ ਆਪ ਨੂੰ ਗੁਰਾਂ ਦਾ ਕਹਿਣ ਵਾਲਾ, ਗੁਰੂਆਂ ਨੇ ਵੀ ਘਰ ਬਰਬਾਦ ਕੀਤੇ ਸੀ, ਫਿਰ ਤੇਰੇ ਘਰ ਕਿਵੇਂ ਬਣ ਗਏ? ਤੂੰ ਕਿਵੇਂ ਕਹਿ ਸਕਦਾ ਕਿ ਸਾਡੀ ਪੰਥ ਵਾਲੀ ਪਾਰਟੀ ਆ? ਉਹ ਪੰਥ ਨੇ ਤਾਂ ਕੁਰਬਾਨੀਆਂ ਦਿੱਤੀਆਂ, ਤੁਸੀਂ ਲੋਕਾਂ ਨੂੰ ਕੁਰਬਾਨ ਕਰਤਾ। ਸਮਝੋ ਗੱਲ ਨੂੰ, ਜਦੋਂ ਰਾਜਾ ਆਪਦੀ ਪਰਜਾ ਦਾ ਘਾਣ ਕਰ, ਤੁਸੀਂ ਲੋਕਾਂ ਦਾ ਘਾਣ ਕੀਤਾ ਫ੍ਰੀ ਦੀਆਂ ਸਹੂਲਤਾਂ ਦੇ ਦੇ ਕੇ। ਕਾਸ਼ ਕਿਤੇ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਜੱਟ, ਮਜ਼੍ਹਬੀ, ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ ਕੋਈ ਹੁੰਦਾ ਪੰਜਾਬ ਦਾ, ਤੁਸੀਂ ਇਹ ਕਹਿੰਦੇ ਕਿ ਜਾਓ ਆ ਸਾਡੇ ਜਿਹੜਾ ਕਹਿ ਲਓ ਲੋਕਾਂ ਵਾਸਤੇ ਸਕੂਲ ਫ੍ਰੀ ਕਰਤੇ ਆ, ਪ੍ਰਾਈਵੇਟ ਸਕੂਲ ਬੰਦ ਕਰਾਤੇ ਆ, ਹਰ ਸਕੂਲ ਦੇ ਵਿੱਚ ਇੰਗਲਿਸ਼ ਜਿਹੜਾ ਕਹਿ ਲਓ ਜਿਹੜਾ ਕਹਿ ਲਓ ਮੀਡੀਅਮ ਹੁੰਦਾ ਸਾਰਾ ਸਿਸਟਮ। ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਆਈਪੀਐਸ, ਤਗੜੇ ਵਕੀਲਾਂ ਦੀ ਪੜ੍ਹਾਈ, ਜੱਜਾਂ ਦੀ ਪੜ੍ਹਾਈ, ਡਾਕਟਰਾਂ ਦੀ ਪੜ੍ਹਾਈ ਕਰਵਾਈ ਹੁੰਦੀ, ਤੇਰੀ ਸਰਕਾਰ ਕਦੇ ਵੀ ਹਾਰਦੀ ਨਹੀਂ ਸੀ। ਜਾਂ ਮੈਂ ਇੱਕ ਥਾਪੜ ਕੇ ਕਹਿਣਾ, ਨਹੀਂ ਤੁਹਾਨੂੰ ਰੋਣ ਦੀ ਲੋੜ ਸੀ ਇਹਨਾਂ ਅੱਗੇ। ਜਿੰਨਾ ਕੁਰਸੀਆਂ ਦੇ ਸਾਹਮਣੇ ਰੋਂਦਾ ਫਿਰਦਾ, ਉਹ ਕੁਰਸੀਆਂ ਹੀ, ਉਹਨਾਂ ਕੁਰਸੀਆਂ ਨੇ ਤੈਨੂੰ ਹਰਾਇਆ। ਇਸ ਕਰਕੇ ਕੱਲੇ ਭਾਸ਼ਣਾਂ ਨਾਲ ਕੁਝ ਨਹੀਂ ਹੋਣਾ। ਹੁਣ ਪੰਜਾਬ ਦਾ ਹਾਲੇ ਵੀ ਸਾਂਭ। ਚਿੱਟਾ ਜੇ ਵਿਕ ਰਿਹਾ, ਜੇ ਆਮ ਪਾਰਟੀ ਵਿਕਾ ਰਹੀ ਆ ਤੇਰੇ ਕਹਿਣ ਤੇ, ਜਿਹੜਾ ਐਮਐਲਏ ਮਹੀਨੇ ਲੈਂਦਾ, ਉਸ ਐਮਐਲਏ ਦਾ ਨਾਂ ਦੱਸ, ਜਾਂ ਮੈਂ ਉਹਦੇ ਬਾਹਰ 'ਚ ਖੜਦਾ ਤੇ ਉਹਨੂੰ ਕਹੂੰਗਾ ਆ ਜਾ ਬਾਹਰ ਕਿ ਤੂੰ ਕਿਉਂ ਨਹੀਂ ਬੰਦ ਕਰਾਉਂਦਾ, ਨਾਮ ਲੈ ਉਹਦਾ। ਨਾਲੇ ਆ ਫਿਰੋਜ਼ਪੁਰ ਜਿਹੜਾ ਕਹਿ ਲਓ, ਫਿਰੋਜ਼ਪੁਰ ਜਿੱਥੋਂ ਤੂੰ ਐਮਪੀ ਆ, ਇਹਨਾਂ ਹਲਕਿਆਂ ਦੇ, ਫਿਰੋਜ਼ਪੁਰ ਦੇ ਹਲਕਿਆਂ ਦੇ ਵਿੱਚ ਤੇਰੇ ਲੀਡਰ ਬੈਠੇ ਆ, ਤੇਰੇ ਸਰਪੰਚ ਬੈਠੇ ਆ, ਤੇਰੇ ਮੈਂਬਰਾਂ ਦੀਆਂ ਚੋਣਾਂ ਲੜਨ ਦੇ ਚਾਹਵਾਨ ਬੈਠੇ ਆ। ਉਹ ਤੇਰੇ ਹਰ ਪਿੰਡ ਦੇ ਵਿੱਚ ਵੀਹ ਵੀਹ ਤੀਹ ਤੀਹ ਲੀਡਰ ਬੈਠੇ ਆ। ਜਾਂ ਫੇਰ ਮੂੰਹ ਤੋਂ ਦੀ ਹੱਥ, ਤੂੰ ਆਥਣ ਤੋਂ ਪਹਿਲਾਂ ਚਿੱਟਾ ਬੰਦ ਕਰਾ ਸਕਦਾ? ਉਹ ਕਿਹਨੂੰ ਦਬਕੇ ਜੇ ਮਾਰਦਾ ਉੱਥੇ ਖੜਾ? ਭਗਵੰਤ ਮਾਨ ਆਖੇ ਦਿੱਲੀ ਤੋਂ ਪੁੱਛਦਾ, ਹਾਂ ਆਖੇ ਇਹ ਭਗਵੰਤ ਮਾਨ ਕੇਜਰੀਵਾਲ ਤੋਂ ਪੁੱਛਦਾ, ਇਹ ਇਹ ਤੋਂ ਪੁੱਛਦਾ, ਸਾਡਾ ਪੰਜਾਬ ਬਰਬਾਦ ਹੋ ਗਿਆ। ਤੇ ਉਹ ਸਹੀ ਕਰ ਕਿਹਨੇ ਕਰਨਾ? ਅਸੀਂ ਕਰਨਾ? ਜਿਹੜੇ ਰੋਟੀ ਦੇ ਜਿਨ੍ਹਾਂ ਦੇ ਘਰਾਂ 'ਚ ਲਾਲੇ ਪਏ ਹੋਏ ਆ, ਇਹ ਪੰਜਾਬ ਦੇ ਲੋਕ ਕਰਨਗੇ ਜਿਹੜੇ ਤੁਹਾਡੀਆਂ ਸਰਕਾਰਾਂ 'ਚ ਦੁਖੀ ਹੋਏ ਆ। ਉਹ ਭਰਾਵੋ, ਭਾਸ਼ਣ ਦੇ ਦੇ ਕੇ ਕੱਖ ਨਹੀਂ ਹੋਣਾ। ਹੁਣ ਲੋਕਾਂ ਨੇ ਮੈਨੂੰ ਕਿਹਾ ਤੇਰੀਆਂ ਗੱਲਾਂ ਤਾਂ ਕੁਝ ਕੁ ਬੰਦੇ ਜਿਹੜੇ ਨਾਲ ਕਹਿਣਗੇ ਸਵਾਦ ਨਹੀਂ ਹੈ। ਸਵਾਦ ਨੂੰ ਮੈਂ ਤੁਹਾਨੂੰ ਸਾਗ ਰਿੰਨ ਕੇ ਦਿੱਤਾ? ਮੈਂ ਤੁਹਾਨੂੰ ਮੱਕੀ ਰੋਟੀ ਪਕਾ ਕੇ ਦਿੱਤੀ ਆ। ਭਰਾਵੋ, ਜਿਹੜੀ ਸਰਕਾਰ ਹੁੰਦੀ ਆ ਉਹਨੇ ਤੁਹਾਡੀਆਂ ਫ੍ਰੀ ਦੀਆਂ ਸਹੂਲਤਾਂ ਨਹੀਂ ਲਾਉਣੀਆਂ ਹੁੰਦੀਆਂ, ਉਹਨੇ ਤੁਹਾਨੂੰ ਨੌਕਰੀ ਦੇਣੀ ਹੁੰਦੀ ਆ। ਸੁਖਬੀਰ ਸਾਹਿਬ, ਉਹਨਾਂ ਟਾਈਮਾਂ 'ਚ ਹਰ ਘਰ ਦੇ ਵਿੱਚ ਤੂੰ ਚਾਲੀ ਹਜ਼ਾਰ ਦੀ ਨੌਕਰੀ ਦਿੰਦਾ, ਚਾਰ ਹਜ਼ਾਰ ਰੁਪਈਆ ਅਗਲਾ ਬਿਜਲੀ ਬਿੱਲ ਭਰ ਬਿਜਲੀ ਬਿੱਲ ਭਰਦਾ। ਜੇਕਰ ਉਹ ਚਾਰ ਹਜ਼ਾਰ ਦੇ ਵਿੱਚੋਂ ਛੱਤੀ ਹਜ਼ਾਰ ਬਚਿਆ, ਛੇ ਹਜ਼ਾਰ ਚੋਂ ਆਟਾ ਰਾਸ਼ਨ ਦਾਲ ਲੈਂਦਾ, ਦਸ ਹਜ਼ਾਰ ਰੁਪਈਆ ਆਪਦੇ ਬੱਚੇ ਦੀ ਪੜ੍ਹਾਈ ਦਾ ਖਰਚਾ ਕਰਦਾ, ਪਿੱਛੇ ਵੀਹ ਬਚਿਆ ਸੀ। ਜਿਹੜਾ ਤੂੰ ਫਲੱਸ਼ ਲੈਟਰਿੰਗ ਬਾਥਰੂਮ ਦੀ ਗੱਲ ਕਰਦਾ, ਜਿਹੜੇ ਤੂੰ ਕਮਰਿਆਂ ਦੀ ਗੱਲ ਕਰਦਾ, ਉਹ ਬੈਂਕਾਂ ਤੋਂ ਜਾ ਕੇ ਲੋਨ ਲੈਂਦਾ, ਪੰਦਰਾਂ ਹਜ਼ਾਰ ਆਏ ਮਹੀਨੇ ਕਿਸ਼ਤ ਭਰਦਾ ਤੇ ਉਹ ਵੀਹ ਲੱਖ ਰੁਪਏ ਦਾ ਲੋਨ ਲੈ ਕੇ ਵੀਹ ਲੱਖ ਦੀ ਕੋਠੀ ਪਾਉਂਦਾ ਤੇ ਪੰਜ ਹਜ਼ਾਰ ਰੁਪਏ ਉਹਦੇ ਕੋਲ ਫਿਰ ਵੀ ਉਹਦੀ ਜੇਬ 'ਚ ਬਚਦਾ ਸੀ। ਇਹ ਤੁਸੀਂ ਦੱਸੋ, ਇਹ ਤੁਸੀਂ ਲਾਲਚ ਦਿੱਤੇ। ਬਿਜਲੀ ਮਹਿਕਮਾ ਕੇ ਘਾਟੇ 'ਚ ਆ, ਘਾਟੇ 'ਚ ਨਾ ਜਾਊਗਾ ਤੇ ਪੂਰਾ ਕੌਣ ਕਰੂਗਾ? ਆਖੇ ਫਲਾਨਾ ਚੀਜ਼ ਘਾਟੇ 'ਚ ਆ, ਸ਼ਰਾਬ ਦਾ ਘੁਟਾਲਾ ਹੋ ਰਿਹਾ। ਉਹ ਭਰਾਵਾ, ਤੁਸੀਂ ਕੀ ਦੱਸ ਤੁਸੀਂ ਦੱਸੋਗੇ ਸਾਨੂੰ? ਤੁਹਾਡੇ ਵਾਰੀ ਰੋਕਿਆ ਕਿਉਂ ਨਹੀਂ? ਤੁਸੀਂ ਚੰਗੇ ਕਿਉਂ ਨਹੀਂ ਹੋ ਸਕੇ? ਮੇਰਾ ਜਵਾਬ ਇਹ ਆ, ਸੁਖਬੀਰ ਸਾਹਿਬ, ਤੁਸੀਂ ਸਾਡੇ ਆ, ਸਾਡੇ ਰਹੋਗੇ। ਭਗਵੰਤ ਮਾਨ ਸਾਡਾ ਸਾਡਾ ਹੀ ਰਹੂਗਾ। ਪਰ ਇੱਕੋ ਗੱਲ ਕਹੂੰਗਾ ਕਿ ਜਿਹੜਾ ਵੀ ਕੋਈ ਦਿੱਲੀ ਜਾਂ ਕਿਸੇ ਦੀ ਵੀ ਅਖੇ ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਜਾੜ ਦੇਣਗੇ। ਇੱਕ ਚੀਜ਼ ਹਮੇਸ਼ਾ ਨੋਟ ਕਰੋ ਜੇ ਕਿ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਨਾ, ਆਹ ਪੰਜਾਬ ਆ ਤੇ ਆ ਕੜਛੀ, ਕੜਛੀ ਤੁਸੀਂ ਆ ਜਿਹਦੇ ਨਾਲ ਤੁਹਾਨੂੰ ਚੱਕ ਚੱਕ ਕੇ ਆਏ ਪਾਉਂਦੇ ਆ। ਜਿਸ ਦਿਨ ਆਹ ਪਤੀਲੀ ਖਾਲੀ ਹੋ ਗਈ ਪੰਜਾਬ, ਉਸ ਦਿਨ ਆਹ ਪਤੀਲੇ ਨੂੰ ਰੱਖਣਗੇ ਮਾਂਜਣ ਵਾਸਤੇ ਸਵਾਹ ਦੇ ਕੋਲ, ਤੇ ਆ ਕੜਛੀ ਦਾ ਵੀ ਕੋਈ ਕੰਮ ਨਹੀਂ ਹੁੰਦਾ, ਇਹਨੂੰ ਵੀ ਅਗਲਾ ਚਲਾ ਕੇ ਮਾਰਦਾ। ਨੋਟ ਕਰਿਆ ਜੇ ਗੱਲ, ਯਾਦ ਰੱਖਿਆ ਜੇ। ਹੁਣ ਸੁਖਬੀਰ ਸਾਹਿਬ, ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਤੁਸੀਂ ਕਰੋ। ਪੈਸਾ ਤੁਹਾਡੇ ਕੋਲ ਬਹੁਤ ਆ। ਜਿਹੜੀਆਂ ਕੋਈ ਰਾਜਸਥਾਨ 'ਚ ਜਾਂ ਕਿਤੇ ਵੀ ਤੁਹਾਡੀਆਂ ਪ੍ਰਾਪਰਟੀਆਂ ਪਈਆਂ, ਉਹਨਾਂ ਨੂੰ ਵੇਚ ਵੇਚੋ ਤੇ ਪੰਜਾਬ ਦੇ ਵਿੱਚ ਬੂਟਾਂ ਦੀ ਫੈਕਟਰੀ, ਸੂਟਾਂ ਦੀ ਫੈਕਟਰੀ ਲਾਓ। ਜਲਾਲਾਬਾਦ ਹਲਕੇ ਦੇ ਵਿੱਚ ਤੁਸੀਂ ਜਿੱਤਦੇ ਰਹੇ ਆ, ਇੱਥੇ ਲਗਭਗ ਜਿਹੜਾ ਕਹਿ ਲਓ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਦੋ ਲੱਖ ਗਿਆਰਾਂ ਹਜ਼ਾਰ ਨੌ ਸੌ ਅਠਤਾਲੀ ਵੋਟਾਂ। ਇਹਨਾਂ ਵਾਸਤੇ ਫੈਕਟਰੀਆਂ ਖੋਲ ਕੇ ਦਿਓ। ਆਹ ਤੁਹਾਡੇ ਤੁਹਾਡੇ ਨੌ ਹਲਕੇ ਪੈਂਦੇ ਆ ਜਿਹੜੇ ਤੁਹਾਨੂੰ ਫਿਰੋਜ਼ਪੁਰ 'ਚ, ਇਹਨਾਂ 'ਚ ਫੈਕਟਰੀਆਂ ਖੋਲੋ, ਵੇਚੋ ਸਾਰੇ ਪੈਲੀ ਜਾਇਦਾਦ ਵੇਚੋ। ਤੁਸੀਂ ਤਾਂ ਬਣਾ ਲਏ, ਕਦੇ ਕਹਿੰਦੇ ਆ ਉਹ ਦੱਸ ਦਿੰਦੇ ਹੋਟਲ, ਹੋਟਲਾਂ 'ਚ ਕਿਸੇ ਨੂੰ ਕੀ ਰੋਜ਼ਗਾਰ ਮਿਲ ਜੂ? ਫੈਕਟਰੀਆਂ ਲਾਉਣੀਆਂ ਸੀ, ਰੋਜ਼ਗਾਰ ਦਿੰਦੇ। ਤੁਹਾਨੂੰ ਪਤਾ ਜੇਕਰ ਇਹ ਬੇਰੁਜ਼ਗਾਰ ਨਾ ਹੋਏ, ਇਹਨਾਂ ਦਾ ਪਿਓ ਸਾਡੇ ਮਗਰ ਨਹੀਂ ਆਉਣਾ। ਤੁਸੀਂ ਬੇਰੁਜ਼ਗਾਰ ਕੀਤੇ ਆ, ਅੱਜ ਤੁਸੀਂ ਇਹਨਾਂ ਦਾ ਜਿਹੜਾ ਹਰਜਾਨਾ ਉਹ ਭੁਗਤੀ ਜਾਂਦੇ ਆ। ਜਦੋਂ ਆਪਦੇ ਹੱਥੀ ਆਪਦਿਆਂ ਦਾ ਗਲ ਘੁੱਟੀਏ, ਉਦੋਂ ਫਿਰ ਮਗਰ ਖੜਨ ਵਾਲਾ ਕੋਈ ਨਹੀਂ ਰਹਿੰਦਾ। ਅੱਜ ਤੇਰੇ ਮਗਰ ਕੋਈ ਨਹੀਂਗਾ। ਪੰਜਾਬ ਦੇ ਲੋਕ ਉਹ ਹੋਣਗੇ ਜਿਨ੍ਹਾਂ ਨੂੰ ਅਹੁਦਿਆਂ ਦੀ ਕਮੀ ਆ। ਮੈਂ ਅੱਜ ਵੀ ਕਹਿਣਾ, ਤੂੰ ਸਾਡਾ, ਅਸੀਂ ਤੇਰੇ ਆ, ਪਰ ਤੂੰ ਸਾਡਾ ਬਣਿਆ ਨਹੀਂਗਾ। ਤੇਰੇ ਨਾਲ ਦੁੱਖ ਆ। ਜਦੋਂ ਅੱਜ ਉਹ ਇਹ ਜਨਾਨੀ ਵਾਲੀ ਹੋਈ ਪਈ ਆ, ਜਦੋਂ ਇੱਕ ਘਰ ਵਾਲੀ ਆਪਦੇ ਘਰ ਵਾਲੇ ਨੂੰ ਬਹੁਤ ਚਾਹੁੰਦੀ ਆ ਤੇ ਉਹਨੂੰ ਦਾਰੂ ਪੀ ਪੀ ਕੁੱਟਦਾ ਨਾ ਉਹ, ਉਹਨੂੰ ਫਿਰ ਕਿਵੇਂ ਨਾ ਕਿਵੇਂ ਕਰਕੇ ਉਹ ਲੋਕ ਆਂਢੀ ਗੁਆਂਢੀ ਰਿਸ਼ਤੇਦਾਰ ਇਕੱਠੇ ਹੋ ਕੇ ਉਹਨੂੰ ਹੋਰ ਥਾਂ ਬਹਾ ਦਿੰਦੇ ਆ। ਹੁਣ ਸਾਨੂੰ ਹੋਰ ਥਾਂ ਬਹਾਤਾ, ਹੁਣ ਸਾਨੂੰ ਭਗਵੰਤ ਮਾਨ ਦੇ ਬਹਾਤਾ, ਹੁਣ ਸਾਨੂੰ ਉਹ ਕੁੱਟਦਾ। ਤੂੰ ਕਹਿੰਦਾ ਤੁਹਾਨੂੰ ਕੁੱਟੀ ਜਾਂਦੇ ਆ, ਕੁੱਟੂਗਾ ਨਾ ਕਿਉਂ ਨਾ? ਪਹਿਲਾਂ ਤੂੰ ਕੁੱਟਿਆ, ਹੁਣ ਉਹ ਕੁੱਟੂਗਾ, ਕੁੱਟੀ ਜਾਣ ਦੇ। ਸਾਡੇ ਲਾਸ਼ਾਂ ਜਿਹੜੀਆਂ ਤੂੰ ਪਾਈਆਂ, ਬਸ ਚੱਕਰ ਇਹ ਆ ਵੀ ਉਹਨੇ ਪਹਿਲਾਂ ਉਹਨਾਂ ਤੇ ਮਲਮਾਂ ਲਾਈਆਂ, ਫਿਰ ਸਾਡਾ ਉਹਨੇ ਵੀ ਨਜ਼ਾਰਾ ਚੱਕਿਆ। ਹੁਣ ਚੱਕੀ ਜਾਂਦਾ, ਲੁੱਟੀ ਜਾਂਦਾ ਸਾਨੂੰ। ਲੁੱਟਣ ਦੇ ਮੌਜਾਂ ਲੁੱਟਣ ਦੇ, ਤੂੰ ਵੀ ਮੌਜਾਂ ਲੁੱਟੀਆਂ, ਹੁਣ ਉਹਨਾਂ ਨੂੰ ਵੀ ਲੁੱਟਣ ਦੇ। ਜਿਸ ਦਿਨ ਅਸੀਂ ਖਾਲੀ ਹੋ ਗਏ, ਉਹ ਤੁਸੀਂ ਸਾਡੇ ਨਾਲ ਹੀ ਮਾਂਜਣ ਵਾਸਤੇ ਉਸ ਪਤੀਲੀ ਦੇ ਕੋਲ ਪਏ ਹੋਵੋਗੇ। ਜਿੰਨਾ ਮਰਜ਼ੀ ਢਿੱਡ ਭਰ ਲਓ, ਤੁਹਾਨੂੰ ਉਹਨਾਂ ਨੇ ਕਹਿਣਾ ਤਾਂ ਛੁੱਧਰੀ ਆ। ਯਾਦ ਰੱਖੋ ਗੱਲ, ਛੱਡ ਦੋ ਇਹ ਚੀਜ਼ਾਂ, ਯਾਦ ਰੱਖੋ ਗੱਲ। ਬਾਕੀ ਪੰਜਾਬ ਦੇ ਲੋਕੋ, ਜਿਹੜੀਆਂ ਮੈਂ ਗੱਲਾਂ ਕੀਤੀਆਂ ਉਹ ਤੁਹਾਡੇ ਵੱਸ ਨਹੀਂ ਪੈਣੀਆਂ, ਕਿਉਂਕਿ ਤੁਸੀਂ ਹੈਗੇ ਆ ਲਾਲਚੀ ਲੋਕ। ਆਪਦੇ ਆਪ ਨੂੰ ਗੁਰੂਆਂ ਦੀ, ਤੁਸੀਂ ਗੁਰੂਆਂ ਦੀ ਔਲਾਦ ਕਹਿੰਦੇ ਆ, ਆਪਾਂ ਵੇਖਦੇ ਆਪਾਂ ਤਿੰਨ ਸੌ ਤਿੰਨ ਤਿੰਨ ਸੌ ਯੂਨਿਟ ਤੇ ਆ ਤੇ, ਪਰ ਜਿਹੜੇ ਉਹ ਸੀ ਸਾਡੇ ਗੁਰੂ ਸਾਹਿਬਾਨਾਂ ਦੇ ਔਲਾਦਾਂ ਸਾਹਿਬਜ਼ਾਦੇ, ਉਹ ਹੀਰਿਆਂ ਮੋਤੀਆਂ ਤੇ ਨਹੀਂ ਵਿਕੇ, ਆਪਾਂ ਤਿੰਨ ਤਿੰਨ ਸੌ ਯੂਨਿਟ ਤੇ ਵਿਕਦੇ ਆ। ਜੇ ਤੁਸੀਂ ਮੈਨੂੰ ਗਾਲਾਂ ਵੀ ਕੱਢਣੀਆਂ ਕੱਢ ਸਕਦੇ ਆ, ਇਹਦੇ ਵਿੱਚ ਮੈਂ ਕੋਈ ਝੂਠ ਨਹੀਂ ਕਿਹਾ। ਆਪਾਂ ਲਾਲਚੀ ਲੋਕ ਹੋ ਗਏ ਆ। ਬਸ ਹੁਣ ਆਪਣਾ ਜਿਹੜਾ ਕਹਿ ਲਓ ਵੀ ਜਿਹੜਾ ਤੁਸੀਂ ਕਹਿਣਾ ਕੁਝ ਕਹਿ ਲਿਆ ਜੇ, ਪਰ ਸਿਹਤ, ਸਿੱਖਿਆ, ਰੋਜ਼ਗਾਰ ਚਾਹੀਦਾ। ਇਹ ਦੋ ਤਿੰਨਾਂ ਚੀਜ਼ਾਂ ਤੋਂ ਸਾਨੂੰ ਫ੍ਰੀ ਕੁਝ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।